ਅਕਾਲ ਦੋਸਤੋ। ਕਹਿੰਦੇ ਨੇ ਕਿ ਜਦੋਂ ਦੁੱਖਾਂ ਥੱਲੇ ਦੱਬਿਆ ਹੁੰਦਾ ਨਾ ਬੰਦਾ, ਛੇਤੀ ਘਬਰਾ ਜਾਂਦਾ। ਜਦੋਂ ਜ਼ਿੰਦਗੀ ਵਿੱਚ ਕੁਝ ਨਾ ਬਣ ਰਿਹਾ ਹੋਵੇ, ਕੁਝ ਵੀ ਚੰਗਾ ਨਾ ਹੋ ਰਿਹਾ ਹੋਵੇ, ਤਾਂ ਸਾਰਾ ਕੁਝ ਖਰਾਬ ਹੀ ਖਰਾਬ ਹੋਈ ਜਾਂਦਾ ਹੋਵੇ, ਤਾਂ ਬੰਦਾ ਗੁਰਬਾਣੀ ਨਾਲੋਂ ਟੁੱਟਣ ਦਾ ਸੋਚ ਲੈਂਦਾ। ਉਹ ਸੋਚਦਾ ਕੁਝ ਹੁੰਦਾ ਤਾਂ ਹੈ ਨਹੀਂ, ਇੰਨਾ ਪਾਠ ਕੀਤਾ, ਇੰਨਾ ਸਭ ਕੁਝ ਕੀਤਾ, ਠੀਕ ਤਾਂ ਫਿਰ ਵੀ ਨਹੀਂ ਹੋਇਆ। ਪਰ ਅਕਾਲ ਪੁਰਖ ਵਾਹਿਗੁਰੂ ਦੀ ਕਲਾਸ ਵਿੱਚ ਜਿਹੜਾ ਇੱਕ ਵਾਰੀ ਐਡਮਿਸ਼ਨ ਲੈ ਲੈਂਦਾ ਨਾ, ਜਾਂ ਪਾਠ ਕਰਨ ਸ਼ੁਰੂ ਪਾਠ ਕਰਨਾ ਸ਼ੁਰੂ ਕਰ ਦਿੰਦਾ ਨਾ, ਬੰਦਾ ਬੇਸ਼ੱਕ ਪਰਮਾਤਮਾ ਨਾਲ ਗੁੱਸੇ ਹੋ ਕੇ ਉਹਦੀ ਕਲਾਸ ਛੱਡ ਜਾਵੇ, ਪਰ ਪਰਮਾਤਮਾ ਕਦੇ ਵੀ ਆਪਣੇ ਰਜਿਸਟਰ ਵਿੱਚੋਂ ਉਸ ਦਾ ਨਾਮ ਨਹੀਂ ਕੱਟਦਾ, ਕਿਉਂਕਿ ਪਰਮਾਤਮਾ ਨੂੰ ਪੂਰਾ ਪਤਾ ਹੁੰਦਾ ਕਿ ਇਹ ਜ਼ਰੂਰ ਮੁੜੇਗਾ ਜਦ ਮੈਂ ਇਸਦੇ ਸੁਪਨੇ ਪੂਰੇ ਕਰ ਦਿੱਤੇ, ਜਿਨ੍ਹਾਂ ਨੂੰ ਇਹ ਮਰੇ ਸੁਪਨੇ ਸਮਝ ਕੇ ਮੇਰੇ ਤੋਂ ਪਿੱਛੇ ਹਟ ਗਿਆ। ਮਹਾਂਪੁਰਖ ਕਹਿੰਦੇ ਕਿ ਬੰਦਾ ਭਾਵੇਂ ਸੋਚ ਲੈਂਦਾ ਕਿ ਸਾਰੇ ਰਾਹ ਬੰਦ ਹੋ ਗਏ, ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦਾ ਇੱਕ ਇਸ਼ਾਰਾ, ਇੱਕ ਮਿਹਰ ਦੀ ਨਜ਼ਰ ਉੱਥੋਂ ਵੀ ਰਸਤਾ ਕੱਢ ਦਿੰਦੀ ਹੈ ਜਿੱਥੇ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਭਰੋਸਾ ਰੱਖੋ, ਜਿਹੜੇ ਕਾਰਜਾਂ ਨੂੰ ਸਤਿਗੁਰੂ ਪੂਰਾ ਕਰਨ 'ਚ ਦੇਰੀ ਕਰ ਦਿੰਦੇ ਆ ਨਾ, ਖੁਸ਼ੀਆਂ ਵੀ ਉਸ ਨੂੰ ਵਾਧੂ ਬਖਸ਼ਦੇ ਆ। ਤਾਂ ਉਸ 'ਤੇ ਭਰੋਸਾ ਰੱਖਿਆ ਕਰੋ, ਕਦੇ ਵੀ ਆਪਣਾ ਭਰੋਸਾ ਟੁੱਟਣ ਨਾ ਦਿਓ। ਕਿਸੇ ਵੇਲੇ ਕਿਸੇ ਕੰਮ ਦੇ ਵਿੱਚ ਦੇਰੀ ਹੋ ਜਾਂਦੀ ਹੈ, ਹੋ ਸਕਦਾ ਆਪਣੀ ਅਰਦਾਸ ਵਿੱਚ ਕੋਈ ਕਮੀ ਹੋਵੇ, ਉਹਦੇ ਦੇਣ 'ਚ ਕੋਈ ਕਮੀ ਨਹੀਂ। ਧੰਨਵਾਦ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।